ਹਾਂਜੀ ਮਿੱਤਰੋ, ਕੀ ਹਾਲ ਚਾਲ ਆ? YouTube ਵਾਲੇ ਆੜਿਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ? ਅੱਜ ਹੈਗਾ ਵੀਰਿਓ ਸੰਡੇ ਤੇ ਆਪਾਂ ਚੱਲੇ ਆਂ ਥੰਡਰ ਬੇ ਨੂੰ। ਉੱਥੋਂ ਆਪਣੇ ਕੋਲੇ ਹੈਗਾ ਲੋਡ ਇੱਕ, ਜਿਹੜਾ ਜਾਣਾ ਕੈਮਲੂਪ ਥੰਡਰ ਬੇ ਤੋਂ। ਤੇ ਆਹ ਲੋਡ ਚੱਕਣ ਤੋਂ ਪਹਿਲਾਂ ਬਹੁਤ ਪਾਪੜ ਵੇਲੇ, ਚਲੋ ਵੀ ਜਿਵੇਂ ਮੈਟ ਵਗੈਰਾ ਚਾਹੀਦੇ ਸੀਗੇ, ਉਹ ਬਣਾਏ ਟਾਇਰਾਂ ਦੇ। ਉੱਦਾਂ ਐਕਸਪੈਂਸਿਵ ਬਹੁਤ ਪੈਂਦੇ ਆ। ਜਿਹੜੀ ਮੇਰੀ ਪਹਿਲੀ ਵੀਡੀਓ ਪਈ ਆ ਚੈਨਲ ਤੇ, ਉਹ 'ਚ ਜਿਹੜਾ ਮੈਂ ਲੋਡ ਲਾਇਆ, ਉਹ ਮੈਟ ਚਾਹੀਦੇ ਸੀਗੇ, ਪਰ ਆਪਣੇ ਕੋਲ ਮੈਟ ਹੈ ਨਹੀਂ ਸੀਗੇ। ਡਣੇ ਰੱਖ ਰੱਖ ਬਹੁਤ ਔਖਾ ਚੜਾਇਆ ਤੇ ਲਾਇਆ। ਤੁਸੀਂ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗੂ। ਆਹ ਵੀਡੀਓ ਆ ਜਿਹੜੀ ਆਪਣੀ ਆਉਣੀ ਅਗਲੀ, ਆਪਾਂ ਨੂੰ ਮੈਟ ਚਾਹੀਦੇ ਸੀ, ਆਪਾਂ ਮੈਟ ਬਣਾਏ ਟਾਇਰਾਂ ਦੇ ਕੱਟ ਕੱਟ ਕੇ। ਚਲੋ ਜੀ, ਆਪਣਾ ਸਰ ਗਿਆ ਕਹਿੰਦਾ ਭਾਵ ਆਪ ਜੁਗਾੜ ਲਾ ਲੂ ਕੇ ਸੈੱਟ ਕਰ ਲਿਆ ਕੰਮ। ਕੱਲ ਨੂੰ ਆਪਾਂ ਚੱਕਣਾ ਉੱਥੋਂ। ਅੱਜ ਮੈਂ ਚੱਲਦਾ dubai ਕੈਮਲੂਪ ਲਾਉਣਾ। ਕੈਮਲੂਪ ਦਾ ਬੈਕ ਵਾਲਾ ਜੀ ਕੁਛ ਨਹੀਂ ਹੈਗਾ। ਤੇ ਹੁਣ ਬਸ ਇੱਕ ਮਾੜੀ ਵੀਡੀਓ ਦੇ ਐਂਡ ਰਹਿੰਦਾ ਸੀ, ਮੈਂ ਉਹਨੂੰ ਕਰਕੇ ਐਡਿਟ ਵਗੈਰਾ ਤੇ ਪੋਸਟ ਕਰਦਾ ਤੇ ਬਾਅਦ ਚੋਂ ਆਪਾਂ ਅਗਲੀ ਵੀਡੀਓ ਦੀ ਕੰਟੈਂਟ ਹੀ ਆ ਕੇ ਸ਼ੂਟ ਕਰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਕਮੈਂਟ ਕਰੋ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਆਪਣੀ ਫੈਮਿਲੀ ਹੋਰ ਹੀ ਵੱਡੀ ਹੋਏ। ਤੇ ਬਾਈ ਜੀ ਕਮੈਂਟ ਕਰਦੇ ਰਿਹਾ ਕਰੋ, ਗੱਲਾਂ ਬਾਤਾਂ ਕਰਿਆ ਕਰੋ। ਸੋ ਟਰਾਈ ਕਰਦਾ ਵੀ ਅੱਜ ਮੈਂ ਟਾਈਮ ਨਾਲ ਨਿਕਲਾਂ ਤੇ ਤੁਹਾਨੂੰ ਫਿਰ ਮਿਲਦੇ ਆਂ ਭਾਈ ਯਾਰਡ ਦੇ ਵਿੱਚ। ਮਿੱਤਰੋ, ਆਹ ਸਾਰੇ ਟਾਇਰ ਵੱਢੇ ਆ ਆਪਾਂ ਦੇਖਦੇ ਆ। ਚੱਕਰ ਇਹ ਸੀ ਵੀ ਜਿਹੜੇ ਆ ਵਿੱਚ ਤਾਰਾਂ ਆ ਜਾਂਦੀਆਂ ਨਾ, ਆਹ ਸੇ ਆ ਚਿੱਟੇ ਜਿਹੜੇ ਤਾਰਾਂ ਦੀਆਂ, ਇਹ ਬਾਹਲੀ ਭੈੜੀ ਕਰਦੀਆਂ ਯਾਰ, ਇਹ ਨਹੀਂ ਕੱਟਣ ਦਿੰਦੀਆਂ ਸੀ। ਪਰ ਆਪਾਂ ਕੱਟਿਆ ਜੀ ਬਾਰਾਂ ਟਾਇਰ। ਬਾਰਾਂ ਟਾਇਰਾਂ ਨਾਲ ਆਪਣੇ ਮੈਟ ਬਣ ਗਿਆ। ਕੰਧਾਂ ਹੀ ਟਾਇਰਾਂ ਦੀਆਂ ਉਹ ਰੱਖਤੀਆਂ। ਤੇ ਮੈਟ ਦੱਸੋ ਫਿਰ ਕਿਵੇਂ ਲੱਗੇ? ਜਿਵੇਂ ਆਹ ਦੋ ਟਾਇਰ ਆ ਹਨਾ, ਇੱਕ ਆਹ ਇੱਕ ਆਹ, ਮੇਖਾਂ ਨਾਲ ਲਾਤਾ ਭਾਈ। ਕੱਲ੍ਹ ਨੂੰ ਮੇਖਾਂ ਪੱਟਣੀਆਂ, ਆਪਾਂ ਪੱਟ ਵੀ ਸਕਦੇ ਹਾਂ ਈਜ਼ੀਲੀ ਹਨਾ ਇਹਨਾਂ ਨੂੰ। ਦੋ ਆਹ ਹੋ ਗਏ, ਦੋ ਹੋ ਗਏ, ਆਈਂ ਛੇ ਪਰਲੇ ਪਾਸੇ ਆ। ਬਾਰਾਂ ਟਾਇਰਾਂ ਦੇ ਮੈਟ ਬਣਾਏ ਆ। ਤੁਸੀਂ ਵੇਖਿਆ ਨਾ ਪਿੱਛੇ ਕਿਰਾ ਆਪਾਂ ਲੋਡ ਚੱਕ ਲਈ, ਸ਼ਾਰਪ ਨਾਲ ਆਪਣਾ ਨਾ ਫੱਟਾ ਡੈਮੇਜ ਕਰਤਾ ਸੀਗਾ। ਸੋ ਆਪਾਂ ਨੂੰ ਕਸਟਮਰ ਨੇ ਪਹਿਲਾਂ ਹੀ ਕਹਿੰਦਾ ਸੀ ਵੀ ਆਪਦਾ ਮੈਟ ਲੈ ਕੇ ਆਇਓ ਜੀ। ਮੈਟ ਨਵੇਂ ਮਹਿੰਗੇ ਬਹੁਤ ਸੀਗੇ, ਬਾਰਾਂ ਤੇਰਾਂ ਸੌ ਦਾ ਇੱਕ ਸੀਗਾ। ਸੋ ਆਪਾਂ ਇੱਥੇ ਇਹ ਹਿਸਾਬ ਲਿਆ ਵੀ ਡੇਢ ਸੌ ਡਾਲਰ ਦਾ ਆਪਾਂ ਟਾਇਰ ਕੱਟਣ ਵਾਸਤੇ ਇਕਵਿਪਮੈਂਟ ਲਿਆਂਦਾ ਜੁਗਾੜ ਜਿਹਾ, ਉਹ ਨਾਲ ਕੱਟ ਕੇ ਰੱਖ ਲਿਆ।
ਤੇ ਟਾਰਪਾਂ ਟੂਰਪਾਂ ਟਾਈਟ ਹੀ ਆ। ਗੋਡਾ ਜੀ, ਬਾਬਾ ਤੁਹਾਡਾ ਭਲਾ ਕਰੇ। ਚਲੋ ਵੀ ਮਿੱਤਰੋ, ਹੁਣ ਨਿਕਲਦੇ ਆ, ਟਰੱਕ ਚੱਕ ਦਗੇ। ਹਾਂ ਜੀ ਮਿੱਤਰੋ, ਅੱਜ ਦੁਪਹਿਰੇ ਆ ਗਏ, ਪਹਿਲਾਂ ਘੰਟਾ ਲਾ ਕੇ ਗਿਆ, ਟਰੱਕ ਸਾਫ਼ ਕੀਤਾ ਨਾ, ਮੈਟ ਮੂਟ ਸਾਫ਼ ਕੀਤਾ ਸਾਰਾ, ਪਿੱਛੋਂ ਮੈਟ ਕਟਾ ਝਾੜਿਆ ਅੰਦਰੋਂ, ਕਿਉਂਕਿ ਆਪਣੇ ਤੋਂ ਬਾਅਦ ਆਪਣੇ ਇੱਕ ਟਰੱਕ ਬ੍ਰੇਕ ਡਾਊਨ ਸੀਗਾ ਤੇ ਆਪਣੇ ਭਾਈ ਦਾ ਸੀਗਾ ਇੱਥੇ ਵਿਆਹ ਤੇ ਉਧਰ ਵੀ ਸੀਗੇ। ਫਿਰ ਆਪਣਾ ਜਿਹੜਾ ਇੱਕ ਟਰੱਕ ਖਰਾਬ ਸੀ, ਉਹਦੀ ਜਗ੍ਹਾ ਤੇ ਮੁੰਡੇ ਆਪਣੇ ਕੋਲੋਂ ਆਹ ਟਰੱਕ ਮੇਰੇ ਲੈ ਗਏ ਸੀਗੇ। ਸੋ ਟੀਮ ਸੀਗੀ, ਮਾੜਾ ਮਾੜਾ ਗੰਦ ਪੈ ਲਿਆ ਹੋ ਜਾਂਦਾ ਅੰਦਰ, ਚਲੋ ਵੋਟਾਂ ਵਾਟਾਂ ਦਾ, ਤੇ ਉਹ ਕਲੀਨ ਕਲੂਨ ਕੀਤਾ ਅੱਜ। ਤੇ ਹੁਣ ਆਪਾਂ ਕੀਤੀ ਰੈਸਪੀ ਸ਼ੁਰੂ ਇੱਕ ਪਾਣੀ ਵਾਲੀ। ਇਹ ਜਾਂ ਖੀਰਾ, ਨਿੰਬੂ, ਅਦਰਕ, ਧਨੀਆ, ਪੁਦੀਨਾ ਤੇ ਬੀਟਰੂਟ, ਕੀ ਕਹਿੰਦੇ ਚੁਕੰਦਰ, ਚੁਕੰਦਰ ਸਮਥਿੰਗ ਕੁਛ ਕਹਿੰਦੇ ਨੇ ਪੰਜਾਬੀ 'ਚ, ਉਹ ਪਾ ਕੇ ਸ਼ੁਰੂ ਕੀਤਾ। ਥੋੜ੍ਹਾ ਜਿਹਾ ਸਰੀਰ ਨੂੰ ਧਿਆਨ ਦਿੰਦੇ ਆ, ਬਹੁਤ ਜ਼ਿਆਦਾ ਹੈਵੀ ਹੋਈ ਜਾਂਦੇ ਆ। ਚਲੋ ਫਿਰ ਨਿਕਲ ਗਏ ਤੇ ਦੇਖ ਗਏ ਜਾ ਕੇ ਕੀ ਜੁਗਾੜ ਚੱਕਣਾ ਭਾਜੀ। ਹਜੇ ਨਿਕਲ ਕੇ ਬਾਹਰ ਹੀ ਖੜੇ ਆਂ ਤੇ ਯਾਰ ਪਿੱਛੋਂ ਏਅਰ ਲੀਕ ਦੀ ਆਵਾਜ਼ ਹੀ ਆਈ ਜਾਂਦੀ ਆ। ਮਾੜਾ ਜਿਹਾ ਦੇਖ ਕੇ ਜਾ ਕੇ। ਐ ਜੇ ਕੰਮ ਦਾ ਚੱਪਲਾਂ ਹੀ ਰੱਖੀਆਂ ਮਾੜਾ ਮੋਟਾ ਉੱਤਰ ਚੜ੍ਹਨ ਨੂੰ ਸੌਖਾ ਰਹਿੰਦਾ ਬੰਦਾ। ਐਕਸ ਚੀਕਾਂ। ਚਲੋ ਉਹ ਨਾ ਹੈਂਡ ਗ੍ਰੈਂਡ ਪੁਰਾਣੇ ਬਾਵਾ ਦੇ ਗਲੈਨ ਐਨ ਪੁਰਾਣੇ ਉਹ ਹੁੰਦੇ, ਪੱਤੀਆਂ ਕਮਜ਼ੋਰ ਹੋਈਆਂ ਪਈਆਂ ਤੇ ਬਦਲਨੇ ਪੈਣਗੇ ਆਪਾਂ ਨੂੰ ਛੇਤੀ। ਹਾਂਜੀ ਮਿੱਤਰੋ, ਆਪਾਂ ਨੂੰ ਮਾਰਨਿੰਗ ਦੇ ਸਾਢੇ ਪੰਜ ਹੋ ਗਏ ਆ ਅੰਟਾਰੀਓ ਹਿਸਾਬ ਦੇ ਟਾਈਮ ਨਾਲ, ਤੇ ਆਪਾਂ ਪਹੁੰਚ ਗਏ ਥੰਡਰ ਬੇ। ਹੁਣ ਇੱਥੋਂ ਆਪਾਂ ਉਹਦੀ ਸਲੀਪ ਪੂਰੀ ਕਰਨੀ ਆ, ਆਪਾਂ ਉੱਠਾਂਗੇ ਡੇਢ ਦੇ ਅਰਾਊਂਡ, ਤੇ ਨਾਲ ਹੀ ਆਪਾਂ ਨੂੰ ਦੋ ਮਿੰਟ ਦੀ ਵਾਰ ਤੇ ਆਪਾਂ ਲੋਡ ਚੱਕਣਾਗਾ। ਤੇ ਸਾਹਮਣੇ ਆਪਣੇ ਹੈਗਾ ਸਟਾਰਬਕ, ਜਿਹੜਾ ਖੁੱਲਣ ਲੱਗਾ ਵੀਹਾਂ ਕੁ ਮਿੰਟਾਂ ਤੱਕ। ਭੁੱਖ ਜਿਹੀ ਵੀ ਲੱਗੀ ਆ ਥੋੜ੍ਹੀ ਜਿਹੀ, ਕਿ ਰੋਟੀ ਗਰਮ ਕਰ ਲਈਏ ਜਾਂ ਰੋਟੀ ਗਰਮ ਕਰਕੇ ਖਾ ਲੈਂਦੇ ਆ। ਮਾਰਨਿੰਗ ਸਟਾਰਬਕ ਚੱਕ ਕੇ ਤੇ ਫਿਰ ਲੋਡ ਚੱਕ ਗਏ, ਰਾਈਟ। ਤੇ ਹੁਣ ਅੱਖਾਂ ਵੀ ਜੀ ਜਾਂਦੀਆਂ ਐਂ ਐਂ, ਸਾਰੀ ਰਾਤ ਉੱਤੋਂ ਹੀ ਟੱਪ ਗਈ ਆ। ਤੇ ਹੁਣ ਸੌਂਦੇ ਆ ਤੇ ਤੜਕੇ ਉੱਠ ਕੇ ਘਰਦਿਆਂ ਲੋਡ ਨਾਲ ਗੱਲਬਾਤ ਫਿਰ।
The next morning.
ਹਾਂਜੀ ਮਿੱਤਰੋ, ਕੀ ਹਾਲ ਆ? ਲੌਕ ਲਾਦਾ ਗੱਡੀ ਨੂੰ ਤੇ ਸਾਢੇ ਕੁ ਗਿਆਰਾਂ ਵੱਜ ਗਏ ਆ। ਹੋਰ ਅੱਧੇ ਕੁ ਘੰਟੇ ਘੰਟੇ 'ਚ ਆਪਣੀ ਬੁੱਕ ਆ ਜਾਣੀ ਆ। ਨਾਲ ਇੱਥੇ ਹੈਗਾ ਵਾਲਮਾਰਟ, ਜਿਹਦੀ ਪਾਰਕਿੰਗ 'ਚ ਆਪਾਂ ਟਰੱਕ ਲਾਇਆ। ਪਹਿਲਾਂ ਵਾਲਮਾਰਟ ਜਾ ਕੇ ਫਰੈਸ਼ ਹੁੰਨੇ ਆ, ਬਈ ਸਾਹਮਣੇ ਜਾ ਕੇ ਉੱਧਰਲੇ ਪਾਸੇ ਸਟਾਰਬਕ ਹੈਗਾ, ਉਹ ਤੋਂ ਕੌਫੀ ਚੱਕ ਲਾਂਗੇ। ਤੇ ਉਦੋਂ ਬਾਅਦ ਚੋਂ ਥੋੜ੍ਹਾ ਜਿਹਾ ਹੋਰ ਸਾਹਮਣੇ ਜਾ ਕੇ ਆਪਾਂ ਲੋਡ ਚੱਕ ਲਾਂਗੇ, ਰਾਈਟ। ਕਹਿਣ ਮੈਂ ਰਾਤ ਦੀ ਸ਼ੁਰੂ ਹੋਈ ਵੀ ਆ, ਕਹਿ ਲਓ ਵੀ ਰਾਤ ਮੈਨੂੰ ਟੱਕਰ ਪਈ ਸੀ ਇਹ ਦਸ ਕੁ ਵਜੇ ਦੇ ਅਰਾਊਂਡ ਕਹਿਣ ਮੈਂ ਸ਼ੁਰੂ ਹੋਣ। ਖਾਸਾ ਮੀਂਹ ਪਿਆ ਰਾਤ ਵੀ, ਪਰ ਹੁਣ ਥੋੜ੍ਹਾ ਹੀ ਕਹਿਣ ਮੈਂ ਜੀ ਚੱਲੀ ਜਾਂਦੀ ਆ। ਸਨੋ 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 ਆਇਆ। ਫਿਰ ਕਾਫੀ ਕਾਫੀ ਚੱਕ ਕੇ ਤੁਰਦੇ ਆ, ਫਿਰ ਲੋਡ ਲੋਡ ਬੰਨ੍ਹਦੇ ਆ। ਨਾ ਵੀ ਮਿੱਤਰੋ, ਕਾਫੀ ਤੇ ਨਾਲ ਸੈਂਡਵਿਚ ਰੈਪ ਜਿਹਾ ਲੈ ਲਿਆ। ਤੇ ਉਹ ਬੈਂਕ ਉਹ ਆ ਉੱਧਰ ਜਿਹੜੀ ਉਹ ਸਕੋਸ਼ੀਆ ਲੁੱਟੀ ਗਈ ਆ। ਜਸਟ ਕਿਡਿੰਗ ਗਾਇਸ, ਬ੍ਰਾਂਚ ਆ ਉਹਦੀ ਇੱਕ ਇਹ।
ਨੇ ਜੱਫਾ ਲਾਇਆ ਮੇਰਾ ਖਿਆਲ ਹੈ, ਪਰ ਨਹੀਂ। ਲਓ, ਅਮਨ ਖੱਤਰੀ ਨੇ ਜੱਫਾ ਲਾ ਕੇ ਅਮਨ ਖੱਤਰੀ ਨੇ ਜੱਫਾ ਲਾਇਆ ਸੀ। ਰਕੇਸ਼ ਬੋਪਰ ਵਾਲਾ ਫੇਰ ਆ ਗਿਆ। ਚਾਰ ਬੋਪਰ ਨੇ punjab 'ਚ, ਪਰ ਇਹਦਾ ਦੜਬੇ ਮੰਡੀ ਦੇ ਕੋਲ ਬੋਪਰ ਪੈਂਦਾ। ਆਹ ਦੂਜੇ ਪਾਸੇ ਕਲਾਨੌਰ ਵਾਲਾ ਨਹੀਂ, ਆਓ ਕਲਾਨੌਰੀਆ ਸਭਾ ਜੁੜੇ ਨਿਰਮਾਲ ਪਰ ਕਰਦਾ ਕਮਾਲ।
ਓ ਮਾਈ ਗॉड। ਹਾਂਜੀ ਵੀਰਾ, ਕਿਹਨੇ ਦੇਣੇ ਦੇਖਿਆ ਭਲੱਥਾਂ ਦਾ ਕਬੱਡੀ ਕੱਪ ਟੂਰਨਾਮੈਂਟ? ਮੈਂ ਰਾਤ ਵੀ ਯਾਰ ਇੱਥੇ ਰੁਕਣ ਤੋਂ ਬਾਅਦ ਦੋ ਕੁ ਘੰਟੇ ਦੇਖੀ ਗਿਆ ਤੇ ਫਿਰ ਮੈਂ ਕਿਹਾ ਸੌਂ ਲਗੇ, ਲੋਡ ਵੀ ਚੱਕਣਾ, ਆਪਾਂ ਨੂੰ ਕੀ ਦੇਣਾ, ਚੱਲ ਵਧੀਆ ਲੱਗਦਾ ਕਬੱਡੀ ਕਰੋੜਾਂ ਦੀ। ਤੇ ਇੰਨੀ ਗੱਲ ਕਹਿੰਦੇ ਹੋਏ ਹੁਣ ਆਪਾਂ ਇੱਥੋਂ ਚੱਲਦੇ ਆਂ, ਆਹ ਪਾਰਕਿੰਗ ਨੂੰ ਕਰਦੇ ਆਂ ਬਾਏ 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 ਬਾਏ, ਫਿਰ ਕਭੀ ਹਮ ਆਏ। ਤੇ ਉਹ ਜਿਹੜਾ ਟਰੱਕ ਆਂਦਾ ਬਸ ਉਹ ਤੋਂ ਆਪਾਂ ਲੈਫਟ ਮਾਰਨੀ ਆ, ਫਿਰ ਇੱਕ ਰਾਈਟ ਮਾਰਨੀ ਆ, ਫਿਰ ਇੱਕ ਲੈਫਟ ਮਾਰਨੀ ਆ, ਫਿਰ ਰਾਈਟ ਮਾਰ ਕੇ ਬਈ ਯਾਰਡ 'ਚ ਵੜ ਜਾਣਾ। ਰਾਈਟ, ਚਲੋ ਫਿਰ ਚੱਲ ਗਏ, ਜਾ ਕੇ ਚੱਕ ਗਏ ਕਹਿੰਦੇ ਤਿੱਖੀਆਂ ਚੈਨਾਂ ਵਾਲਾ ਲੋਡ। ਬ੍ਰੈਂਟਡ ਤੇ ਤਾਂ ਪਹੁੰਚ ਗਏ ਆ ਤੇ ਪਰ ਉਹਦੇ ਕਹਿਣ ਵਾਂਗੂ ਗਲੀ ਤੇਰੀ ਵਿੱਚ ਗਾਰਾ, ਬੂਟ ਮੇਰੇ ਖਰਾਬ ਹੋ ਜਾਣੇ ਆ, ਕੀ ਕਰਗੇ ਮੱਤੇ ਵਾਲਿਆ, ਵਾਟਐਵਰ। ਤੇ ਮਸ਼ੀਨ ਆਪਣੀ ਉਹ ਪਰਾਂ ਉਧਰ ਖੜੀ ਹੈ ਕਿਤੇ, ਪਰ ਆਹ ਤਾਂ ਯਾਰ ਟੂ ਮੱਚ ਬੈਡ ਹੋਇਆ ਪਿਆ ਕੰਮ ਯਾਰ। ਬਾਬੇ ਕੀ ਕਰੀਏ ਯਾਰ, ਨਾ ਪੱਕਾ ਹੀ ਜਗ੍ਹਾ ਨਹੀਂ, ਪੱਕਾ ਥਾਂ ਚਾਹੀਦਾ ਯਾਰ। Right, that's too bad, too bad, too bad man. ਲੋ ਮਿੱਤਰੋ, ਆਹ ਮਸ਼ੀਨ ਆ ਜਿਹੜੀ ਚੱਕਣੀ ਆ, ਤੇ ਮੈਨੂੰ ਇਹ ਤਾਂ ਠੀਕ ਆ, ਮੈਨੂੰ ਡਰ ਉਹਨਾਂ ਦਾ ਲੱਗਦਾ ਐ ਉਹ ਸਾਲੇ ਮੇਰੇ ਕੁੜੀ ਆਵੇ trailer ਵੇਚਦੀ ਨਾ ਲੰਘ ਜਾਣ। ਦੇਖੋ ਕੀ ਬਣਦਾ, ਸੁੱਕ ਚਾਹੀਦੇ ਬਾਬਿਓ। trailer ਆਪਾਂ ਹੁੱਕ ਕਰਤਾ ਪਿੱਛੋਂ ਤੇ ਹੁਣ ਵੇਟ ਕਰਦਾ, ਆਪਰੇਟਰ ਕਹਿੰਦਾ ਚੜਾਉਣਾ ਮੈਂ ਆ ਕੇ, ਤੇ ਬਾਬਾ ਜੀ ਮਿਹਰ ਕਰੋ। ਚਲੋ ਚੜਾਉਣੇ ਆ ਯਾਰ, ਦੇਖਦੇ ਆ, ਕਿਉਂਕਿ ਬਾਹਰ ਮੀਂਹ ਪਈ ਜਾਂਦਾ ਨਾ, ਕੈਮਰਾ ਰੱਖ ਨਹੀਂ ਸਕਦੇ, ਤੇ ਟਰਾਈ ਕਰਦਾ ਫਿਰ ਹੀ। ਆਪਰੇਟਰ ਕਹਿੰਦਾ ਮੈਂ ਆਉਣਾ, ਮੈਨੂੰ ਤਾਂ ਪੱਟੂ ਨੂੰ ਦੇਖ ਦੇਖ ਕੇ ਡਰ ਹੀ ਲੱਗੀ ਜਾਂਦਾ ਇਹਨੂੰ। ਆਏ ਓਏ trailer ਨਾ ਭੰਨਦੀ, ਵਾਹਿਗੁਰੂ ਵਾਹਿਗੁਰੂ।
ਯੋ ਮੈਨ, ਆਹ ਚੀਜ਼ਾਂ ਇਹਦੀਆਂ ਬੜੀਆਂ ਯਾਰ ਘਾਤਕ ਆ। ਹੂੰ ਕਰੋ ਅਰਦਾਸਾਂ ਭਰਾ ਲਈ, ਭਰਾ ਦੇ trailer ਲਈ। ਹੈਵੀ ਤਾਂ ਇਹ ਹੈਗਾ, ਮੈਨੂੰ ਲੱਗਦਾ ਤਰਤਾਲੀ ਹਜ਼ਾਰ ਪਾਉਂਡ ਹੀ ਆ। ਚੱਕਰ ਵਾ ਜਿਹੜੀਆਂ ਉੱਤੇ ਪਿੰਨਾਂ ਜਿਹੀਆਂ ਲੱਗੀਆਂ ਚੈਨਾਂ ਦੇ, ਇਹ ਆ ਚੈਨਾਂ ਲਾਉਂਦੇ ਵੀ ਨਹੀਂਗੇ, ਕਿਉਂਕਿ ਇਹ ਕਹਿੰਦੇ ਵੀ ਇਹਨੂੰ ਉੱਪਰ ਰੱਖ ਕੇ ਚੈਨਾਂ ਨੂੰ ਵੈਲਡ ਕੀਤਾ ਵਾ, ਪਾਸੇ ਤੇ ਸਿਰਫ ਹੈਗੇ ਆ ਇਹਦੇ ਉਹਨੂੰ ਟਾਈਟ ਕਰਨ ਵਾਲੇ। ਕਹਿੰਦੇ ਲੈਣੀਆਂ ਨਹੀਂ, ਵੀ ਜੇ ਲੈਣੀਆਂ ਤਾਂ ਮੱਥਾ ਬਹੁਤ ਜ਼ਿਆਦਾ ਵੱਜਣਾ ਤੇ ਅਸੀਂ ਲਾਉਣੀਆਂ ਨਹੀਂ, ਬਾਅਦ 'ਚ ਉੱਥੇ ਚੜਾਉਣੀਆਂ ਵੀ ਔਖੀਆਂ, ਰਾਈਡ ਭੇਜਣਾ ਵੀ ਆਈਆਂ ਇਹਨਾਂ ਨੇ। ਕੰਸਟਰਕਸ਼ਨ trailer ਹੁੰਦੇ ਉਹਨਾਂ ਦੇ ਮੈਟ ਕਾਫੀ ਮੋਟੇ ਹੁੰਦੇ ਆ। ਹੁਣ ਆਪਾਂ ਤਾਂ ਆਪਣੇ ਜਿਹਨੇ ਜੁਗਾੜ ਲਾਇਆ, ਹੁਣ ਦੇਖੋ ਕੀ ਬਣਦਾ। ਮਿੱਤਰੋ ਲੋਡ ਕਰ ਲਿਆ, ਸੌਰੀ ਯਾਰ ਲੋਡ ਕਰਨ ਦੀ ਵੀਡੀਓ ਨਹੀਂ ਬਣਾ ਸਕਿਆ, ਕਿਉਂਕਿ ਇੱਕ ਥੋੜ੍ਹਾ ਕੰਪਲੀਕੇਟਡ ਜਿਹਾ ਸੀਗਾ ਤੇ ਇੱਕ ਮੀਂਹ ਪਈ ਜਾਂਦਾ ਸੀਗਾ। ਹੁਣ ਇਹ ਆਹ ਦੇਖੋ ਤੁਸੀਂ ਹਨਾ, ਹੁਣ ਇਹ ਬਰਫ਼ ਬਣ ਕੇ ਡਿੱਗਣ ਲੱਗ ਗਈ ਆ, ਫਰੀਜ਼ਿੰਗ ਰੇਨ ਕਹਿੰਦੇ ਜਿਹਨੂੰ। ਸੋ ਲੋਡ ਆਪਣਾ ਆ ਪਿਆ, ਇਹਦੀ ਜਿਹੜਾ ਮਨੋਜ਼ ਆ ਚਕਾ ਕੇ ਇੱਥੇ ਰਖਾ ਲਿਆ, ਇੱਕ ਇੱਥੋਂ ਆਪਾਂ ਚੈਨ ਮਾਰ ਦਾਂਗੇ ਇਹਦੇ ਦੀ ਜਾਂ ਤਾਂ ਦੀ ਕੱਢ ਕੇ ਮਾਰ ਦਾਂਗੇ, ਵਾਟਐਵਰ ਹਨਾ। ਇੱਕ ਬੈਲਟ ਮਾਰ ਦਾਂਗੇ ਇੱਥੋਂ। ਹੁਣ ਇੱਥੇ ਨਹੀਂ ਪਤਾ ਲੱਗਦਾ ਚੈਨਾਂ ਨੂੰ ਜਗ੍ਹਾ ਨਹੀਂ ਲੱਭ ਰਹੀ ਕਿਤੇ, ਤੇ ਪਰ ਮੈਂ ਉਹਦੇ ਨਾਲ ਕਰ ਲਈ ਗੱਲ ਆਪਣੇ ਲੋਡਰ ਨਾਲ, ਉਹ ਕਹਿੰਦੇ ਇਹਦੇ ਉੱਤੋਂ ਦੀ ਮਾਰਦੀ। ਮੈਂ ਕਿਹਾ ਠੀਕ ਹੈ ਜੀ, ਕਿੱਧਰ ਮਾਰ ਦਾਂਗੇ ਕਿੱਧਰ ਮਾਰ ਦਾਂਗੇ। ਤੇ ਟਾਇਰ ਆਪਣਿਆਂ ਨੇ ਬਚਾ ਹੀ ਲਿਆ ਕੰਮ ਹੈਂ, ਉਹ ਜਿਵੇਂ ਟਾਇਰ ਦੇ ਉੱਤੇ ਆ ਉਹ ਵਾਲਾ। ਚਲੋ ਜੀ ਉੱਧਰ ਵੀ ਜਿਵੇਂ ਨਾ, ਇਹ ਤਾਂ ਮਾੜੇ ਮਾੜੇ ਹੀ ਆ, ਚਲ ਬਾਕੀ ਪਰਲੇ ਪਾਸੇ ਤਾਂ ਲੋਹਾ ਹੀ ਆ। ਸੋ ਇਹਨੂੰ ਸਿਕਿਉਰ ਆਪਾਂ ਨੂੰ ਚੰਗੀ ਤਰ੍ਹਾਂ ਕਰਨਾ ਪੈਣਾ। ਤੇ ਤੁਸੀਂ ਕਹ ਲਓ ਵੀ ਇੱਕ ਚੈਨ ਇੱਧਰ ਮਾਰ ਦਾਂਗੇ ਅਸੀਂ, ਪਰਲੇ ਪਾਸੇ ਬਣੇ ਇੱਕ ਉੱਥੇ ਮਾਰਦੇ ਆ। ਇੱਥੇ ਆ ਚੈਨ ਪਾਉਣ ਨੂੰ ਨਿਸ਼ਾਨ ਜਿਹਾ ਦਿੱਤੇ ਹੈ ਕਿੱਥੇ, ਇਹ ਹੈ ਕਿੱਥੇ ਚੈਨ ਪੈਣੀ ਕਿੱਥੇ ਵੀਰਿਆ, ਤਾਂ ਵਾਲੇ ਪਾਸੇ ਆ ਕਹਿੰਦੇ। ਉਹ ਬੱਲੇ ਇੱਕ ਤਾਂ ਬਾਬੇ ਲਿੱਸਾ ਹੀ ਬਹੁਤ ਆ। ਓਕੇ ਇਹਦੇ ਹੀ ਅੜ ਜੂਗੀ ਇੱਥੇ, ਇਹਦੇ ਚ ਐਂ ਐਂ ਤੇ ਮੈਟ ਹੋ ਜਾਵੇ, ਇਹ ਚ ਇੱਥੇ ਅੜ ਜਾਣੀ ਆ। ਦੂਜੀ ਖੁੱਲੀ ਹੁੱਕ ਜੀ ਨਾ, ਇੱਥੇ ਅੜਾ ਕੇ ਇਹਨੂੰ ਇੱਥੇ ਪਾ ਦਾਂਗੇ, ਫਿਰ ਆਪਾਂ ਨੂੰ ਉਹ ਪਿੱਛੇ ਨੂੰ ਖਿੱਚ ਪਾਣੀ ਪੈਣੀ ਉਹਨਾਂ ਦੀ ਹਨਾ। ਰਾਈਡ ਉਹਨਾਂ ਦੀ ਖਿੱਚ ਪਿੱਛੇ ਨੂੰ ਪਊਗੀ, ਪਿੱਛੇ ਨੂੰ ਪੈਣੀ ਨਹੀਂ ਯਾਰ, ਕੰਮ ਟੇਢਾ ਹੋ ਜਾਣਾ। ਚੱਲ ਮੰਨ ਲਾ ਹੁਣ ਅੱਗੇ ਨੂੰ ਪਾਤੀ, ਇਹਨੂੰ ਇੱਕ ਵਾਰੀ ਥਾਂ ਹੀ ਹੋਲਡ ਰੱਖਦੇ ਆ ਤੇ ਆ ਬਲੇਡ ਨੂੰ ਇੱਥੋਂ ਖਿੱਚ ਕੇ ਆਹ ਕੁੰਡੇ ਨਾਲ ਪਾ ਦਾਂਗੇ, ਆਹੀਂ ਇੱਕ ਉੱਧਰ ਪਾ ਦਾਂਗੇ ਤੇ ਇੱਥੇ ਪਾ ਲਾਂਗੇ। ਉਹ ਉੱਥੋਂ ਖਿੱਚ ਕੇ ਨਾ ਐਂ ਪਾ ਕੇ ਚੈਨ ਇਹਦੇ 'ਚ, ਉਹ ਉੱਥੋਂ ਗੱਲ ਬਣ ਜਾਣੀ ਬਾਬੇ। ਚਲੋ ਫਿਰ ਮਿੱਤਰੋ, ਮੈਨੂੰ ਪਾਉਣ ਦੇ ਚੈਨਾ, ਕਿਉਂਕਿ ਹਾਲਾਤ ਤੁਸੀਂ ਦੇਖੀ ਜਾਂਦੇ ਆ, ਰਾਈਟ? ਤੇ ਗਾਣਾ ਕਮਾ ਸੈੱਟ ਲਿਆ, ਹੋਰ ਕੰਮ ਖੜ ਜਾਣਾ ਆਪਣਾ। ਰਾਈਟ now ਤੁਸੀਂ ਸਬਸਕ੍ਰਾਈਬ ਕਰੋ ਚੈਨਲ ਨੂੰ, ਨਾਲ ਨਾਲ ਕਮੈਂਟ ਛੱਡੀ ਚੱਲੋ, ਠੀਕ ਆ? ਵੀ ਆਹ ਲੋਡ ਕਿਵੇਂ ਲੱਗ ਰਿਹਾ ਤੁਹਾਨੂੰ, ਕਾਹਦੇ ਵਾਲਾ ਇਹ ਵੀ ਦੱਸੋ, ਫਿਰ ਆਪਾਂ ਦੱਸਾਂਗੇ ਤੁਹਾਨੂੰ ਵੀ ਇਹ ਮਸ਼ੀਨਾਂ ਕਰਦੇ ਕੀ ਆ। ਹੋਰ ਛੱਡੇ ਯਾਰ, ਇੱਥੋਂ ਏਅਰ ਪੈਂਦੀ ਹੁੰਦੀ ਹੈ ਨਾ ਨਲਕੀ ਜਿਹੜੀ, ਹੁਣ ਇਹਦੇ ਵਿੱਚ ਹੈ ਤਾਂ ਇਹਦੇ ਵਿੱਚ ਅੰਦਰ ਨਲਕੀ ਹੋਊਗੀ, ਉਹਦੇ ਉੱਤੇ ਕੈਪ ਕੀਤਾ ਵਾ ਵੀ ਉਹ ਨਲਕੀ ਖਰਾਬ ਨਾ ਹੋਵੇ, ਕਿਉਂਕਿ ਜਾਂਦੀ ਇਹੋ ਜਿਹੇ ਰਾਹਾਂ 'ਚ ਆ। ਤੇ ਆਹ ਬਾਈ ਨੇ ਭੰਨਤਾ ਇਹਨੇ ਇਹਨੇ ਆਹ। ਲਓ ਵੀ ਮਿੱਤਰੋ, ਘੰਟੇ ਦੋ ਢਾਈ ਲੱਗ ਗਏ ਬੰਦੇ ਕਰਦੇ ਨੂੰ ਯਾਰ, ਕੰਪਲੀਕੇਟ ਜਿਹਾ ਸੀਗਾ ਕੰਮ। ਹੁਣ ਆਪਣਾ ਸਾਰਾ ਗੱਡੀ ਰੈਡੀ ਆ, ਲਾਈਟ ਜਗਾ ਤੇ, ਫਲੈਗ ਲਾ ਤੇ, ਇਹਨੂੰ ਮਾਰਤੀ ਚੈਨ ਇੱਧਰ, ਇਹਨਾਂ ਨੂੰ ਮਾਰਤੀ ਚੈਨ, ਰਾਈਟ? ਆਪਾਂ ਲਾਈਟ ਲਾ ਤੇ, ਓਵਰਸਾਈਜ਼ ਵਾਲੀ ਝੰਡੇ ਲਾ ਦੇ ਆ, ਇੱਥੇ ਮਾਰਤੀ ਚੈਨ, ਉਹ ਲੋਕ ਲਾਤਾ ਰੈੱਡ ਆ, ਝੰਡਾ ਇੱਧਰ ਲੱਗ ਗਿਆ, ਉਹ ਉੱਥੋਂ ਉਡਾ ਕੇ ਇੱਥੇ ਲਾ ਤੀ ਚੈਨ, ਠੀਕ ਆ। ਇਹਨੂੰ ਥੱਲੇ ਕਰਤਾ, ਇਹਦੇ ਤੇ ਆ ਗਿਆ, ਪਿੱਛੇ ਲਾਤਾ ਓਵਰਸਾਈਜ਼ ਦਾ ਸਾਈਨ, ਝੰਡੀਆਂ ਲਾਤੀਆਂ ਤੇ ਆਹ ਝੰਡੀ ਵੀ ਲੱਗ ਗਈ ਆ, ਇਹਨੂੰ ਚੈਨ ਮਾਰਤੀ, ਆਹ ਮਾਰਤੀ ਆ। ਤੁਹਾਨੂੰ ਦਿਖਾਉਣ ਦਾ ਫਾਇਦਾ ਇਹ ਹੋ ਗਿਆ ਵੀ ਜਿਹੜੀ ਆਹ ਨਾ ਇਹ ਟੁੱਟ ਗਈ ਸੀਗੀ ਇੱਥੋਂ, ਆਹ ਬੈਲਟਾ ਖੋਲੀ ਸੀ ਮੈਂ ਭੁੱਲ ਗਈ ਚੱਕਣੀ, ਹੁਣ ਚੱਕ ਲਾਂਗੇ। ਫਾਇਦਾ ਕਰਾਤਾ ਤੁਸੀਂ ਮੇਰਾ। ਉਧਰ ਪਾਤੀ, ਠੀਕ ਆ। ਇੱਧਰ ਲੱਗ ਗਈ ਝੰਡੀ, ਸੇਮ ਉਵੇਂ ਖਿੱਚ ਇੱਧਰ ਪਾਤੀ ਆ, ਲਾਈਟ ਇੱਧਰ ਥੱਲੇ ਲੱਗ ਗਈ ਆ, ਰਾਈਟ। ਤੇ ਹੁਣ ਦੂਰੋਂ ਆਪਾਂ ਜੇ ਦਿਖਾਈ ਗਏ ਤੁਹਾਨੂੰ ਕੁਛ ਚੀਜ਼ ਆਪਣੀ ਜਿਹੜੀ ਦਿਖਦੀ ਪਈ ਆ ਐਦਾਂ ਦੀ ਆ। ਚਲੋ ਹੁਣ ਟਾਈਮ ਨਾ ਖਰਾਬ ਕਰਕੇ ਤੇ ਨਿਕਲ ਗਏ, ਤੇਲ ਪਵਾਈਏ, ਕੁਆਟਰ ਅੱਧਾ ਹੀ ਆ। ਓਏ ਮਿੱਤਰੋ, ਹਜੇ ਹਾਈਵੇ ਚੜੇ ਹੀ ਸੀਗੇ, ਐਮ ਡੀ ਓ ਸਾਹਿਬ ਨੇ ਰੋਕ ਲਿਆ। ਉਹ ਉੱਥੇ ਗੱਡੀ ਲੱਗੀ ਆ, ਉਹ ਪਿੱਛੇ ਉਹਨੇ ਕਹਿੰਦਾ ਪਰਮਿਟ ਪਰਮਿਟ ਚੈੱਕ ਕਰਾ। ਪਰਮਿਟ ਯਾਰ ਮੇਰੇ ਨਾ ਟਰੱਕ 'ਚ ਹੈ ਕਿ ਤਾਂ ਹੈ ਪਰਮਿਟ, ਪਰ ਪਤਾ ਨਹੀਂ ਲਾਸਟ ਟਾਈਮ ਮੁੰਡੇ ਲੈ ਗਏ ਟਰੱਕ ਨੇ, ਪੇਪਰ ਇੱਧਰ ਉੱਧਰ ਰੱਖਤੇ ਆ, ਮੈਨੂੰ ਲੱਭੇ ਨਹੀਂ, ਪਰ ਮੈਨੂੰ ਪ੍ਰਿੰਟ ਕਰਕੇ ਦੇਤੇ ਆ।
ਰਾਈਟ। ਤੇ ਦੇਖੋ ਕੀ ਕਹਿੰਦਾ, ਕਹਿੰਦਾ ਦਸ ਮਿੰਟ ਦੇ, ਕਹਿੰਦਾ ਆਉਣਾ ਬੈਕ, ਤੇ ਕਹਿੰਦਾ ਦੱਸਦਾ ਤੈਨੂੰ। ਉਹਦੇ ਕਹਿਣਾ ਕੋ ਸ਼ਕਲ ਹੀ ਦੱਸਦੀ ਹੋਣੀ ਆ ਮੇਰੀ, ਬਚ ਗਏ। ਮੇਰੇ ਕੋਲ ਆ ਕੇ ਇੱਧਰਲੀ ਬਾਰੀ ਆ ਕੇ ਕਹਿੰਦਾ ਬਾਰੀ ਖੋਲ੍ਹਣੀ ਆ। ਮੈਂ ਸ਼ੀਸ਼ਾ ਥੱਲੇ ਕਰਦੀ, ਕਹਿੰਦਾ ਬਾਰੀ ਖੋਲ੍ਹਣ ਲੱਗਾ। ਮੈਂ ਖੋਲ੍ਹ ਲਈ, ਖੋਲ੍ਹ ਕੇ ਲਾਇਸੈਂਸ ਲੂਸੈਂਸ ਲੈ ਕੇ ਜਾਂਦਾ, ਉਹਨੂੰ ਦੱਸਿਆ ਸੀ ਸਾਰਾ ਕੁਛ। ਕੱਲੀ ਕੱਲੀ ਚੈਨ, ਕੱਲੀ ਕੱਲੀ ਲਾਈਟ, ਸਟ੍ਰੈਪ, ਜੋ ਵੀ ਆਪਾਂ ਲੋਡ ਤੇ ਪਾਈ ਆ ਜਾਂ ਅੱਗੇ ਪਿੱਛੇ ਆਪਦਾ ਸਮਾਨ ਹੋਰ ਰੱਖਿਆ ਜਿਹੜਾ ਆਪਾਂ ਉਹਨੂੰ ਸਿਕਿਉਰ ਕਰਨ ਵਾਸਤੇ ਪਾਈ ਸੀ, ਹਰੇਕ ਚੀਜ਼ ਨੂੰ ਖਿੱਚ ਖਿੱਚ ਝੂੜ ਝੂੜ ਚੈੱਕ ਕਰਕੇ ਗਿਆ। ਤੇ ਚੱਕਰ ਕੀ ਬਣਿਆ, ਮੈਨੂੰ ਤਾਂ ਇਹ ਸੀਗਾ ਵੀ ਚੱਲ ਆਪਣਾ ਸਾਰਾ ਕੁਝ ਟਾਈਟ ਹੀ ਆ, ਵੀ ਹੁਣ ਤਾਂ ਨਿਕਲੇ ਆ ਯਾਰ, ਐਵਰੀਥਿੰਗ ਗੁੱਡ ਆ, ਵੀ ਕੀ ਲੱਭਣਾ। ਲੱਭੇ ਤਾਂ ਵੇ ਹੈ ਨਹੀਂ ਕੁਛ ਉਹਨੂੰ। ਪਹਿਲਾਂ ਤਾਂ ਸੀਗਾ ਇੱਕ, ਉਦੋਂ ਆਪਾਂ ਹੌਸਲੇ ਸੀਗੇ, ਉਦੋਂ ਬਾਅਦ ਚੋਂ ਪਿੱਛੇ ਇੱਕ ਹੋਰ ਗੱਡੀ ਆ ਕੇ ਖੜ ਗਈ ਭਰਾਵਾ। ਜਦੋਂ ਦੂਜੀ ਗੱਡੀ ਆ ਕੇ ਖੜੀ, ਫਿਰ ਹੌਸਲੇ ਡਗਮਗਾਉਣ ਲੱਗ ਗਏ, ਟੁੱਟਣ ਲੱਗ ਗਏ ਹੌਸਲੇ। ਤੇ ਬਟ ਫਿਰ ਉਹ ਇੱਕ ਸੀਗਾ ਜਿਹੜਾ ਦੂਜਾ, ਉਹ ਚੱਲ ਗਿਆ। ਫਿਰ ਥੋੜ੍ਹਾ ਦਿਲ ਨੂੰ ਧਰਵਾਸਾ ਆਇਆ ਵੀ ਉਹ ਤਾਂ ਗਿਆ। ਪਹਿਲਾਂ ਮੈਨੂੰ ਲੱਗਾ ਵੀ ਇਹ ਨਹੀਂ ਅੱਜ ਛੱਡਦੇ, ਇਹ ਕਹਿਣਗੇ ਵੀ ਚੱਲ ਬੈਕ ਸਕੇਲ ਤੇ, ਕਿਉਂਕਿ ਸਕੇਲ ਬੰਦ ਸੀਗੀ ਉਦਾਂ ਉੱਤੇ ਬੰਦ ਕਰਕੇ ਸਕੇਲ ਖੜੇ ਸੀਗੇ, ਰੋਡ ਸਾਈਡ ਇਨਸਪੈਕਸ਼ਨ ਕਰਦੇ ਸੀਗੇ। ਤੇ ਭਰਾਵਾ ਫੇਰ ਕੀ, ਉਹ ਜਾ ਵੜਿਆ, ਦੂਜਾ ਰਹਿ ਗਿਆ। ਉਹ ਫੇਰ ਆ ਗਿਆ, ਹਰੇਕ ਚੀਜ਼ਾਂ ਚੈੱਕ ਕਰ ਆਏ, ਦੇਖ ਦੇਖ ਹਨਾ, ਮੇਜ਼ਰ ਕੀਤਾ ਉਹਨੇ ਸਾਰਾ, ਪਰਮ ਪਰਮਟ ਲਏ ਮਿੱਥੋਂ ਸਾਰੀਆਂ ਕੁਛ, ਸਾਰਾ ਕੁਝ ਚੈੱਕ ਚੁੱਕ ਕਰਕੇ ਐਂਡ ਤੇ ਮੇਰੇ ਕੋਲ ਆ ਕੇ ਮੈਨੂੰ ਕਹਿੰਦਾ, ਮਿਸਟਰ ਸਿੰਘ, ਕਹਿੰਦਾ everything is good, looks good, ਕਹਿੰਦਾ you are good to go. ਮੈਂ ਸ਼ੁਕਰ ਆ ਮਾਲਕਾ, ਤੇਰੇ ਰੰਗ ਨਿਆਰੇ। ਪਰ ਆਪਾਂ ਵੀਰੇ ਦੇਵੀ ਦੇਵਤਾ ਬਾਬਾ ਕੋਈ ਨਹੀਂ ਛੱਡਿਆ। ਬਾਬਾ ਫਰੀਦ ਦੇ ਤਾਂ ਆਪਾਂ ਪੈਰ ਹੀ ਫੜ ਲਏ ਵੀ ਬਾਬਾ ਫਰੀਦ ਤੂੰ ਹੀ ਆ। ਟਿਕਟ ਕੀ ਵਾਰਨਿੰਗ ਵੀ ਨਾ ਦਵਾਈ। ਤੇ ਬਾਬੇ ਫਰੀਦ ਨੇ ਉਹੀ ਗੱਲ, ਟਿਕਟ ਤਾਂ ਦੂਰ ਦੀ ਗੱਲ, ਆਪਾਂ ਨੂੰ ਵਾਰਨਿੰਗ ਨਹੀਂ ਦਵਾਈ, ਉਲਟਾ ਸ਼ਾਬਾਸ਼ ਦੇ ਕੇ ਗਿਆ ਵੀ ਐਵਰੀਥਿੰਗ ਗੁੱਡ, ਕਹਿੰਦਾ ਲੁੱਕਸ, ਕਹਿੰਦਾ you are looks professional, ਕਹਿੰਦਾ ਡਰਾਈਵਰ। ਮੈਂ ਕਿਹਾ officer, thanks for your service. ਆਪਾਂ ਵੀ ਇੰਨਾ ਕੁ ਸਿੱਟਣਾ ਹੀ ਪੈਂਦਾ ਭਰਾਵਾ, ਖੁਸ਼ ਕਰਨੇ ਪੈਂਦੇ ਆ। ਹੁਣ ਆਪਾਂ ਜੇ ਤੇਲ ਪਾਉਣ ਖੜੇ ਸੀਗੇ, ਜਿਹੜਾ ਹਾਈਵੇ ਸਤਾਰਾਂ ਇੱਧਰ ਇੱਕ ਸੌ ਦੋ ਨਿਕਲਦਾ, ਆਪਾਂ ਇੱਧਰੋਂ ਆਏ ਆ ਤੇ ਤੇਲ ਤੂਲ ਪਵਾ ਕੇ ਚੱਲਦੇ ਆ। ਬਾਕੀ ਉਹਨੇ ਪੂਰੇ ਪੈਰ ਪੂਰ ਮਾਰ ਕੇ ਗਿਆ, ਕਿਉਂਕਿ ਵੇਟ ਕਰਕੇ ਦੇਵੇ ਨਾ ਟਾਇਰ ਥੋੜ੍ਹਾ ਜਿਹਾ, ਮਤਲਬ ਇਹਦੇ 'ਚ ਹਵਾ ਵੀ ਘੱਟ ਲੱਗਦੀ ਹੈ। ਜਾ ਕੇ ਚੈੱਕ ਕਰਦੇ ਆ, ਸਾਰੇ ਟਾਇਰ ਟੂਰਾਂ ਦੇਖ ਕੇ ਗਿਆ ਉਹ। ਹੁਣ ਇੰਨਾ ਅੰਟਾਰੀਓ ਨੇ ਇੰਸਪੈਕਸ਼ਨ ਕਰਤੀ, ਕੁਛ ਨਹੀਂ ਨਿਕਲਿਆ। ਹੁਣ ਆਪਾਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਜਾ ਵੜੀਏ, ਹੁਣ ਨਹੀਂ ਰੋਕਦਾ ਕੋਈ। ਇਹ ਬਹੁਤ ਕੰਦਿਆ ਭਰਾਵਾ, ਇਹ ਨਹੀਂ ਨਿਕਲਣ ਦਿੰਦੇ ਹੁੰਦੇ। ਚਲੋ ਤੇਲ ਆਲਮੋਸਟ ਪੈ ਗਿਆ ਤੇ ਆਪਾਂ ਤੁਰਦੇ ਆਂ। ਤੇ ਸਨੋ ਜੀ ਤੇ ਫੇਰ ਪੈਣ ਲੱਗ ਗਈ ਯਾਰ।
ਅਪ੍ਰੈਲ ਚੱਲ ਪਿਆ, ਪਹਿਲਾਂ ਵੈਦਰ ਗੁੱਡ ਸੀਗਾ, ਫੇਰ ਸਨੋ ਸਨੋ ਹੀ ਡਿੱਗਣ ਲੱਗ ਗਈ ਆ। ਹੁਣ ਮੈਟ ਜਿਹੜੇ ਆਪਾਂ ਰੱਖੇ ਆ ਨਾ, ਇਹ ਇਹਨਾਂ ਦੇ ਚੱਕਰ 'ਚ ਰੱਖਿਆ ਗਿਆ ਕਿ ਜੇ ਇਹ ਮੈਟ ਨਾ ਹੁੰਦੇ ਆਹ ਚੀਜ਼ trailer ਦੇ ਵਿੱਚ ਨਿਕਲ ਜਾਣੀ ਸੀਗੀ। ਹੁਣ ਇਹਦੇ ਅੰਦਰ ਤਾਰਾਂ ਹੈਗੀਆਂ, ਇਹਨਾਂ ਨੇ ਹੋਲਡ ਕੀਤਾ ਵਾ, ਰਾਈਟ। ਹੁਣ ਇਹ ਆਪਾਂ ਪੱਕੇ ਹੀ ਲਾਈ ਰੱਖਾਂਗੇ ਮੈਟ ਜੇ, ਜਿਵੇਂ ਉਹ ਪਰਲੇ ਬਾਈ ਮੈਟ ਦਿੱਤਾ ਹੁਣ ਪੱਕੇ ਹੀ ਲਾਈ ਰੱਖਾਂਗੇ। ਜਦੋਂ ਕਦੇ ਲੋਡ ਕੀ ਉਹ ਜਿਹਾ ਆਇਆ ਵੀ ਜਦੋਂ ਬਾਹਲਾ ਜ਼ਿਆਦਾ ਹੀ ਉੱਚਾ ਆਇਆ ਲੋਡ, ਵੀ ਆਪਾਂ ਨੂੰ ਕਿਹੜੀ ਲੋਡ ਆ ਜਾਂਦੇ ਹੁੰਦੇ ਆ ਜਿਵੇਂ ਤੇਰਾਂ ਫੁੱਟ ਸਮਥਿੰਗ ਹਨਾ, ਉਦੋਂ ਫਿਰ ਆਪਾਂ ਨੂੰ ਨੀਵਾਂ ਕਰਨਾ ਪੈਂਦਾ, ਉਦੋਂ ਪੱਟ ਪੁੱਟ ਲਾਂਗੇ। ਜਿੰਨੇ ਕੁ ਆਪਾਂ ਨੂੰ ਲੋਡ ਸਹੀ ਹਾਈਟ ਤੇ ਆਈ ਗਏ ਬਾਹਲਾ। ਹਾਂਜੀ ਦੋਸਤੋ, winnipeg ਪਹੁੰਚ ਗਏ ਯਾਰਡ ਦੇ ਵਿੱਚ। ਗੱਡੀ ਆਪੇ ਕਰਤੀ ਆਪਾਂ ਆ ਕੇ ਪਾਰਕ, ਸਮਾਨ ਰੱਖ ਲਿਆ ਰੈਡੀ ਤੇ ਵੇਟ ਉੱਭਰ ਦੀ ਕਰਦੇ ਆ ਕਿਉਂਕਿ ਆਪਣਾ ਪਿੱਕਾ ਯਾਰ ਤੜਕੇ ਤੇ ਕਹਿੰਦੇ ਘਰ ਦੇ ਰਾਈਡ ਦੇ ਗਏ ਸੀਗੇ। ਤੇ ਇੱਥੋਂ ਮੈਂ ਵੇਖਿਆ ਸ਼ੀਸ਼ਾ ਲੋਡ ਦਾ, ਮੈਂ ਕਿਹਾ ਭੈਣ ਚੋ ਕੀ ਚੱਕਰ ਪੈ ਗਿਆ, ਟੁੱਟ ਗਿਆ ਇਹ। ਜਦੋਂ ਨੇੜੇ ਆ ਕੇ ਦੇਖਿਆ ਸ਼ੀਸ਼ਾ ਸਹੀ ਆ, ਉਹ ਉੱਤੇ ਸਨੋ ਜੰਮੀ ਵੀ ਆ, ਬਰਫ਼। ਆਹਾ ਹਾ ਹਾ, ਆਹ ਵਾਲੀ ਕੇਰਾਂ ਦਾ ਬਾਬੇ ਕਹਿਣ ਨੂੰ ਕੀ ਕਹਿਣਾ, ਉਹਦੇ ਕਹਿਣ ਨੂੰ ਕੋਈ ਟੈਨਸ਼ਨ ਹੀ ਪੈ ਗਈ ਸੀ ਵੀ ਆਹ ਕੀ ਹੋ ਗਿਆ। ਬਟ ਗੁੱਡ ਆ, ਗੇੜਾ ਇੱਕ ਵਾਰੀ ਫੇਰ ਵੀ ਕੱਢ ਲਿਆ ਪਿਛਲੇ ਬਾਏ ਸਾਰੇ ਕਿਤੇ, ਤੇ ਆਪਣੀ ਉੱਭਰ ਆ ਜਾਂਦੀ ਆ ਪੰਜ ਸੱਤ ਮਿੰਟਾਂ 'ਚ। ਤੇ ਇਹਨੂੰ ਆਪਾਂ ਕੱਲ੍ਹ ਨੂੰ ਮਾਰਨਿੰਗ ਤੁਰਾਂਗੇ ਸਦਿਆਂ ਇੱਥੋਂ, ਹਾਂ ਕਹਿ ਲਓ ਵੀ ਰੱਬ ਤੁਹਾਡਾ ਭਲਾ ਕਰੇ, ਨੌ ਦਸ ਕੁ ਵੱਜ ਜਾਣੇ, ਕਿਉਂਕਿ ਆਪਾਂ ਜਿਹੜਾ ਪਿੱਕਾ ਹੈਗਾ ਡੈਮੇਜ ਹੈ ਉਹਨੂੰ ਛੱਡ ਕੇ ਆਉਣਾ, ਰਿਪੇਅਰ ਕਰਾਉਣਾ, ਤੇ ਉਦੋਂ ਬਾਅਦ 'ਚ ਦਸ ਕੁ ਦੇ ਰਾਊਂਡ ਆਪਾਂ ਇੱਥੋਂ ਕਰ ਤੜਕੇ ਕੂਚ ਕਰ ਕਰ ਲੈਣਾ ਗਾ ਆਪਣਾ ਕੈਮਲੂਪ ਬੀ ਸੀ, ਰਾਈਟ। ਤੇ ਫਿਰ ਕੱਲ੍ਹ ਨੂੰ ਮਿਲਦੇ ਹਾਂ। ਤੇ ਸ਼ਿਪਮੈਂਟ ਦਾ ਇੱਕ ਵਾਰੀ ਫਿਰ ਆਪਾਂ ਗੇੜਾ ਕੱਢ ਲਿਆ, ਸ਼ੀਸ਼ੇ ਸ਼ੂਸ਼ੇ ਹੈਗੇ ਆ। ਯਾਰ ਮੈਂ ਨਾ ਮੈਟ ਲੈਣਾ ਭਰਾਵਾ, ਇਹ ਸ਼ੀਸ਼ਾ ਟੁੱਟ ਗਿਆ ਕਿੰਨਾ ਬਾਹਲਾ ਮਹਿੰਗਾ ਪੈ ਜਾਣਾ, ਕਿਰਾਂ ਦਾ ਸਾਈ ਤਾਂ ਵਾਲੇ ਤਾਂ ਰਹਿ ਗਈ, ਮੈਂ ਕਿਹਾ ਸ਼ੀਸ਼ਾ ਗਿਆ ਕਿਤੇ, ਕਿਉਂਕਿ ਇਹ ਰੋੜੀਆਂ ਰੋੜੀਆਂ ਵੱਜ ਜਾਂਦੀਆਂ ਕਈ ਵਾਰੀ, ਇਹ ਟੁੱਟ ਜਾਂਦਾ ਹਨਾ। ਤੇ ਬਾਕੀ ਕੱਲ੍ਹ ਨੂੰ ਕਰਦੇ ਆ ਫਿਰ ਆਪਾਂ ਗੱਲਬਾਤ।